ਮੁਖਲਸ ਖਾਨ ਮੁਗਲ ਬਾਦਸ਼ਾਹ ਸ਼ਾਹਜਹਾਂ ਦਾ ਇੱਕ ਮਸ਼ਹੂਰ ਫੌਜੀ ਸਰਦਾਰ ਸੀ। ਇੱਕ ਦਿਨ ਸਿੱਖਾਂ ਦਾ ਇੱਕ ਜੱਥਾ ਸ਼ਿਕਾਰ ਖੇਡਦਾ ਖੇਡਦਾ ਲਾਹੌਰ ਦੇ ਨੇੜੇ ਉੱਥੇ ਪੁੱਜ ਗਿਆ, ਜਿੱਥੇ ਸ਼ਾਹੀ ਪਰਿਵਾਰ ਵੀ ਸ਼ਿਕਾਰ ਖੇਡ ਰਿਹਾ ਸੀ। ਸਿੱਖਾਂ ਨੇ ਇੱਕ ਸ਼ਿਕਾਰ ਮਗਰ ਆਪਣਾ ਬਾਜ ਛੱਡਿਆ। ਦੂਜੇ ਪਾਸੇ ਦੇ ਸ਼ਾਹੀ ਸ਼ਿਕਾਰੀਆਂ ਨੇ ਵੀ ਆਪਣਾ ਬਾਜ ਉਡਾ ਦਿੱਤਾ। ਸਿੱਖਾਂ ਦਾ ਬਾਜ ਸ਼ਿਕਾਰ ਨੂੰ ਫੜ ਕੇ ਸਿੱਖਾਂ ਪਾਸ ਲੈ ਆਇਆ। ਸ਼ਾਹੀ ਬਾਜ ਵੀ ਸ਼ਿਕਾਰ ਪਿੱਛੇ ਲੱਗਾ ਸਿੱਖਾਂ ਪਾਸ ਪੁੱਜ ਗਿਆ। ਸਿੱਖਾਂ ਨੇ ਸ਼ਾਹੀ ਬਾਜ ਨੂੰ ਫੜ ਲਿਆ। ਸ਼ਾਹੀ ਸ਼ਿਕਾਰੀਆਂ ਨੇ ਆ ਕੇ ਆਪਣਾ ਬਾਜ ਵਾਪਸ ਮੰਗਿਆ ਤਾਂ ਸਿੱਖਾਂ ਨੇ ਅੱਗਿਓਂ ਨਾਂਹ ਕਰ ਦਿੱਤੀ। ਸ਼ਾਹੀ ਸ਼ਿਕਾਰੀਆਂ ਨੇ ਲਾਹੌਰ ਦੇ ਗਵਰਨਰ ਕੁਲੀਜ਼ ਖਾਨ ਨੂੰ ਜਾ ਕੇ ਦੱਸਿਆ। ਉਸ ਨੇ ਸਿੱਖਾਂ ਨੂੰ ਸੋਧਣ ਲਈ ਫੌਜਦਾਰ ਮੁਖਲਸ ਖਾਨ ਨੂੰ 7000 ਫੌਜ ਦੇ ਕੇ ਅੰਮ੍ਰਿਤਸਰ ਉੱਪਰ ਹਮਲਾ ਕਰਨ ਲਈ ਭੇਜ ਦਿੱਤਾ। ਮੁਖਲਿਸ ਖਾਨ ਨੇ ਬਾਦਸ਼ਾਹ ਦੇ ਦਰਬਾਰ ਵਿੱਚ ਪਾਨ ਦਾ ਬੀੜਾ ਚੁੱਕ ਕੇ ਦਾਅਵਾ ਕੀਤਾ ਕਿ ਉਹ ਗੁਰੂ ਦਾ ਸਿਰ ਵੱਢ ਕੇ ਲਿਆਵੇਗਾ। ਇਹ ਖਬਰ ਚਾਰੋਂ ਪਾਸੇ ਫੈਲ ਗਈ। ਲੜਾਈ ਦੌਰਾਨ ਜਦੋਂ ਭਾਈ ਬਿਧੀ ਚੰਦ ਉਸ ਦੇ ਸਾਹਮਣੇ ਆਉਂਦੇ ਹਨ ਤਾਂ ਉਹ ਭਾਈ ਬਿਧੀ ਚੰਦ ਨੂੰ ਕਹਿੰਦਾ ਹੈ, ਮੈਂ ਤੁਹਾਡੇ ਗੁਰੂ ਦੇ ਨਾਲ ਦੋ ਦੋ ਹੱਥ ਕਰਨੇ ਹਨ, ਉਹਨਾਂ ਨੂੰ ਭੇਜੋ। ਜਦੋਂ ਮੁਖਲਿਸ ਖਾਨ ਗੁਰੂ ਜੀ ਦੇ ਸਾਹਮਣੇ ਪਹੁੰਚਿਆ, ਗੁਰੂ ਜੀ ਨੇ ਉਸ ਨੂੰ ਪਹਿਲਾਂ ਵਾਰ ਕਰਨ ਦਾ ਮੌਕਾ ਦਿੱਤਾ। ਮੁਖਲਿਸ ਖਾਨ ਨੇ ਤਿੰਨ ਵਾਰ ਹਮਲਾ ਕੀਤਾ, ਪਰ ਗੁਰੂ ਸਾਹਿਬ ਨੇ ਹਰ ਵਾਰ ਆਸਾਨੀ ਨਾਲ ਉਸ ਦੇ ਵਾਰ ਨੂੰ ਰੋਕ ਦਿੱਤਾ ਅਤੇ ਇਸ ਤੋਂ ਬਾਅਦ ਛੇਵੇਂ ਪਾਤਸ਼ਾਹ ਆਪਣੀ ਸਰਬ ਲੋੜੀ ਤੇਗ ਨਾਲ ਇੱਕ ਹੀ ਭਰਵਾਂ ਵਾਰ ਕੀਤਾ। ਮੁਖਲਿਸ ਖਾਨ ਨੇ ਗੁਰੂ ਜੀ ਦੇ ਵਾਰ ਨੂੰ ਰੋਕਣ ਲਈ ਢਾਲ ਚੁੱਕੀ, ਪਰ ਗੁਰੂ ਸਾਹਿਬ ਜੀ ਦਾ ਵਾਰ ਇੰਨਾ ਤਾਕਤਵਰ ਸੀ ਕਿ ਉਸ ਦੀ ਢਾਲ ਅਤੇ ਸਰੀਰ ਦੋਵੇਂ ਦੋ ਫਾੜ ਹੋ ਗਏ। ਇਸ ਤਰ੍ਹਾਂ ਮੁਖਲਿਸ ਖਾਨ ਨੂੰ ਆਪਣੀ ਹਿੰਮਤ ਅਤੇ ਗੁਰੂ ਸਾਹਿਬ ਦੇ ਸਾਹਮਣੇ ਝੂਠੇ ਦਾਅਵੇ ਦੀ ਸਖਤ ਸਜ਼ਾ ਮਿਲੀ ਅਤੇ ਇਸ ਤਰ੍ਹਾਂ ਉਹ ਮਾਰਿਆ ਗਿਆ। ਸਤਿ ਸ੍ਰੀ ਅਕਾਲ।